ਪਾਠ ਨੌਵਾਂ, ਵਚਨ। ਵਚਨ। ਸਾਨੂੰ ਆਪਣੇ ਆਲੇ ਦੁਆਲੇ ਅਨੇਕਾਂ ਮਨੁੱਖ, ਪੰਛੀ, ਜੀਵ ਜੰਤੂ ਅਤੇ ਵਸਤੂਆਂ ਵਿਖਾਈ ਦਿੰਦੀਆਂ ਹਨ। ਕਈ ਵਾਰੀ ਅਸੀਂ ਇੱਕ ਮਨੁੱਖ, ਪੰਛੀ, ਇੱਕ ਜੀਵ ਜੰਤੂ ਨੂੰ ਵੇਖਦੇ ਹਾਂ ਤੇ ਕਈ ਵਾਰੀ ਇਹ ਇੱਕ ਤੋਂ ਜ਼ਿਆਦਾ ਰੂਪ ਵਿੱਚ ਸਾਡੇ ਸਾਹਮਣੇ ਆਉਂਦੇ ਹਨ। ਪੰਜਾਬੀ ਵਿਆਕਰਣ ਵਿੱਚ ਇਹ ਵਚਨ ਹਨ। ਵਚਨ ਦੀ ਪਰਿਭਾਸ਼ਾ: ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਚੀਜ਼ ਦੇ ਇੱਕ ਜਾਂ ਅਨੇਕ ਹੋਣ ਦਾ ਗਿਆਨ ਹੋਵੇ, ਉਸ ਨੂੰ ਵਚਨ ਆਖਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਚਿੜੀ, ਚਿੜੀਆਂ, ਸੰਤਰਾ, ਸੰਤਰੇ, ਗਮਲਾ, ਗਮਲੇ। ਵਚਨ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਵਚਨ ਦੋ ਹਨ, ਇੱਕ ਵਚਨ ਅਤੇ ਬਹੁਵਚਨ। ਇੱਕ ਵਚਨ: ਜਿਨ੍ਹਾਂ ਸ਼ਬਦਾਂ ਤੋਂ ਚੀਜ਼, ਜੀਵ, ਵਿਅਕਤੀ ਦੇ ਗਿਣਤੀ ਵਿੱਚ ਇੱਕ ਹੋਣ ਬਾਰੇ ਪਤਾ ਲੱਗੇ, ਉਹ ਇੱਕ ਵਚਨ ਅਖਵਾਉਂਦੇ ਹਨ, ਜਿਵੇਂ ਮੁੰਡਾ, ਤੋਤਾ, ਘੋੜਾ। ਬਹੁਵਚਨ: ਜਿਨ੍ਹਾਂ ਸ਼ਬਦਾਂ ਤੋਂ ਚੀਜ਼ਾਂ, ਜੀਵਾਂ, ਵਿਅਕਤੀਆਂ, ਸਥਾਨਾਂ ਦੇ ਇੱਕ ਤੋਂ ਜ਼ਿਆਦਾ ਹੋਣ ਬਾਰੇ ਪਤਾ ਲੱਗੇ, ਉਹ ਬਹੁਵਚਨ ਅਖਵਾਉਂਦੇ ਹਨ, ਜਿਵੇਂ ਮੁੰਡੇ, ਤੋਤੇ, ਘੋੜੇ। ਜਦੋਂ ਇੱਕ ਵਚਨ ਸ਼ਬਦਾਂ ਨੂੰ ਬਹੁਵਚਨ ਅਤੇ ਬਹੁਵਚਨ ਸ਼ਬਦਾਂ ਨੂੰ ਇੱਕ ਵਚਨ ਵਿੱਚ ਬਦਲਿਆ ਜਾਂਦਾ ਹੈ, ਤਾਂ ਉਸ ਨੂੰ ਵਚਨ ਬਦਲੀ ਆਖਦੇ ਹਨ। ਵਚਨ ਬਦਲੀ ਕੁਝ ਨਿਯਮਾਂ ਤੇ ਆਧਾਰਿਤ ਹੁੰਦੀ ਹੈ। ਵਚਨ ਬਦਲੀ: ਜਦੋਂ ਇੱਕ ਵਚਨ ਪੁਲਿੰਗ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਕੰਨਾ ਲੱਗਾ ਹੋਵੇ ਤੇ ਕੰਨਾ ਹਟਾ ਕੇ ਲਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਇੱਕ ਵਚਨ ਬਹੁਵਚਨ ਘੋੜਾ, ਘੋੜੇ, ਤੋਤਾ, ਤੋਤੇ, ਮੋਟਾ, ਮੋਟੇ, ਮਾਮਾ, ਮਾਮੇ, ਚਾਚਾ, ਚਾਚੇ, ਚਮਚਾ, ਚਮਚੇ, ਗਮਲਾ, ਗਮਲੇ, ਬੰਦਾ, ਬੰਦੇ, ਖੋਤਾ, ਖੋਤੇ, ਮੁੰਡਾ, ਮੁੰਡੇ, ਰੱਸਾ, ਰੱਸੇ, ਨਕਸ਼ਾ, ਨਕਸ਼ੇ, ਕਮਰਾ, ਕਮਰੇ, ਰਖਵਾਲਾ, ਰਖਵਾਲੇ। ਜਦੋਂ ਇੱਕ ਵਚਨ ਇਸਤਰੀ ਲਿੰਗ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਬਿਹਾਰੀ ਲੱਗੀ ਹੋਵੇ, ਤਾਂ ਉਸ ਨਾਲ ਐੜੇ ਕੰਨਾ ਉੱਤੇ ਬਿੰਦੀ ਆਂ ਲਗਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ, ਜਿਵੇਂ ਇੱਕ ਵਚਨ ਬਹੁਵਚਨ ਚਿੜੀ, ਚਿੜੀਆਂ, ਬੁੱਢੀ, ਬੁੱਢੀਆਂ, ਕੌਲੀ, ਕੌਲੀਆਂ, ਕੁੜੀ, ਕੁੜੀਆਂ, ਤਾਲੀ, ਤਾਲੀਆਂ, ਚੂੜੀ, ਚੂੜੀਆਂ, ਤੱਕੜੀ, ਤੱਕੜੀਆਂ, ਚੂਹੀ, ਚੂਹੀਆਂ, ਘੋੜੀ, ਘੋੜੀਆਂ, ਬੱਕਰੀ, ਬੱਕਰੀਆਂ, ਛਤਰੀ, ਛਤਰੀਆਂ, ਗੱਡੀ, ਗੱਡੀਆਂ, ਬਿੱਲੀ, ਬਿੱਲੀਆਂ, ਕੋਠੀ, ਕੋਠੀਆਂ। ਜਦੋਂ ਇੱਕ ਵਚਨ ਇਸਤਰੀ ਲਿੰਗ ਸ਼ਬਦਾਂ ਦੇ ਅੰਤਲਾ ਅੱਖਰ ਮੁਕਤਾ ਹੋਵੇ, ਤਾਂ ਉਸ ਨਾਲ ਬਿੰਦੀ ਕੰਨਾ ਲਗਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ, ਜਿਵੇਂ ਇੱਕ ਵਚਨ ਬਹੁਵਚਨ ਲੱਤ, ਲੱਤਾਂ, ਜੰਗ, ਜੰਗਾਂ, ਗੇਂਦ, ਗੇਂਦਾਂ, ਦਵਾਤ, ਦਵਾਤਾਂ, ਮੇਖ, ਮੇਖਾਂ, ਸੱਟ, ਸੱਟਾਂ, ਟੰਗ, ਟੰਗਾਂ, ਪਰਾਤ, ਪਰਾਤਾਂ, ਇੱਲ, ਇੱਲਾਂ, ਮੱਝ, ਮੱਝਾਂ, ਅੱਖ, ਅੱਖਾਂ, ਮਿੱਲ, ਮਿੱਲਾਂ।
ਜਿਨ੍ਹਾਂ ਪੁਲਿੰਗ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਮੁਕਤਾ ਲੱਗਾ ਹੋਵੇ ਤਾਂ ਉਸ ਨਾਲ ਬਿੰਦੀ ਕੰਨਾ ਲਗਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ। ਜਿਵੇਂ ਇੱਕ ਵਚਨ ਬਹੁਵਚਨ ਸ਼ੇਰ ਸ਼ੇਰਾਂ, ਭਗਤ ਭਗਤਾਂ, ਦੁੱਖ ਦੁੱਖਾਂ, ਪਿੰਡ ਪਿੰਡਾਂ, ਘਰ ਘਰਾਂ, ਅਧਿਆਪਕ ਅਧਿਆਪਕਾਂ, ਕਿਤਾਬ ਕਿਤਾਬਾਂ, ਸ਼ਹਿਰ ਸ਼ਹਿਰਾਂ। ਜਿਨ੍ਹਾਂ ਇਸਤਰੀ ਲਿੰਗ ਸ਼ਬਦਾਂ ਦੇ ਅੰਤ ਵਿੱਚ ਕੰਨਾ ਲੱਗਾ ਹੋਵੇ ਤਾਂ ਉਸ ਨਾਲ ਵਾਵੇ ਕੰਨਾ ਉੱਤੇ ਬਿੰਦੀ ਵਾਂ ਲਗਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ। ਜਿਵੇਂ ਇੱਕ ਵਚਨ ਬਹੁਵਚਨ ਕਥਾ ਕਥਾਵਾਂ, ਸਜ਼ਾ ਸਜ਼ਾਵਾਂ, ਹਵਾ ਹਵਾਵਾਂ, ਸਭਾ ਸਭਾਵਾਂ, ਕਲਾ ਕਲਾਵਾਂ, ਕਵਿਤਾ ਕਵਿਤਾਵਾਂ, ਬਲਾ ਬਲਾਵਾਂ, ਸੇਵਾ ਸੇਵਾਵਾਂ। ਜਿਨ੍ਹਾਂ ਇਸਤਰੀ ਲਿੰਗ ਸ਼ਬਦਾਂ ਦੇ ਅੰਤ ਵਿੱਚ ਬਿੰਦੀ ਕੰਨਾ ਲੱਗਾ ਹੋਵੇ ਤਾਂ ਉਸ ਨਾਲ ਵਾਵੇ ਕੰਨਾ ਉੱਤੇ ਬਿੰਦੀ ਵਾਂ ਲਗਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ। ਜਿਵੇਂ ਇੱਕ ਵਚਨ ਬਹੁਵਚਨ ਲਾਂ ਲਾਵਾਂ, ਛਾਂ ਛਾਵਾਂ, ਮਾਂ ਮਾਵਾਂ, ਕਾਂ ਕਾਵਾਂ, ਥਾਂ ਥਾਵਾਂ, ਗਾਂ ਗਾਵਾਂ, ਸਰਾਂ ਸਰਾਵਾਂ, ਨਾਂ ਨਾਵਾਂ। ਜੇ ਇੱਕ ਵਚਨ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਔਂਕੜ, ਦੁਲੈਂਕੜ, ਹੋੜਾ ਲੱਗਾ ਹੋਵੇ ਤਾਂ ਉਹਨਾਂ ਨਾਲ ਐੜੇ ਕੰਨਾ ਉੱਤੇ ਬਿੰਦੀ ਆਂ ਵਧਾ ਕੇ ਵਚਨ ਬਦਲੀ ਕੀਤੀ ਜਾਂਦੀ ਹੈ। ਜਿਵੇਂ ਇੱਕ ਵਚਨ ਬਹੁਵਚਨ ਜੂੰ ਜੂਆਂ, ਗਊ ਗਊਆਂ, ਨਹੁੰ ਨਹੁੰਆਂ, ਚਾਕੂ ਚਾਕੂਆਂ, ਰੂੰ ਰੂਆਂ, ਕੱਛੂ ਕੱਛੂਆਂ, ਸਹੂੰ ਸਹੂਆਂ, ਆਲੂ ਆਲੂਆਂ, ਖੁਸ਼ਬੋ ਖੁਸ਼ਬੋਆਂ, ਵਸਤੂ ਵਸਤੂਆਂ। ਆਓ ਦੁਹਰਾਈਏ। ਇੱਕ ਅਤੇ ਇੱਕ ਤੋਂ ਜ਼ਿਆਦਾ ਚੀਜ਼ਾਂ ਦੇ ਭੇਦ ਦੱਸਣ ਵਾਲੇ ਸ਼ਬਦ ਵਚਨ ਅਖਵਾਉਂਦੇ ਹਨ। ਇੱਕ ਚੀਜ਼ ਨੂੰ ਇੱਕ ਵਚਨ ਅਤੇ ਇੱਕ ਤੋਂ ਜ਼ਿਆਦਾ ਚੀਜ਼ਾਂ ਨੂੰ ਬਹੁਵਚਨ ਆਖਦੇ ਹਨ। ਇੱਕ ਵਚਨ ਤੋਂ ਬਹੁਵਚਨ ਅਤੇ ਬਹੁਵਚਨ ਤੋਂ ਇੱਕ ਵਚਨ ਬਣਾਉਣ ਨੂੰ ਵਚਨ ਬਦਲੀ ਆਖਦੇ ਹਨ। ਵਚਨ ਬਦਲੀ ਕੁਝ ਨਿਯਮਾਂ ਤੇ ਆਧਾਰਿਤ ਹੁੰਦੀ।